ਜਿਹੜੇ ਵੀ ਬੰਦਿਆਂ ਨੇ ਇਹਦੇ ਚ ਇਨਵੋਲਵ ਨੇ, ਜਿਹੜੇ ਅੱਗੇ ਜਾਂ ਇਹਨਾਂ ਦੇ ਪਿੱਛੇ ਸੀਗੇ, ਸੋ ਅਸੀਂ ਕਿਸੇ ਨੂੰ ਬਖਸ਼ਾਂਗੇ ਨਹੀਂ। ਇਹਦੇ ਵਧੀਆ ਰਿਜ਼ਲਟਸ ਤੁਹਾਡੇ ਸਾਹਮਣੇ ਆਉਣਗੇ। ਔਰ ਇਹ ਮੈਂ ਦੁਬਾਰਾ ਦੱਸ ਦਿੰਨਾ ਵੀ ਪਹਿਲਾਂ ਵੀ ਤੇ ਹੁਣ ਵੀ ਪੰਜਾਬ ਪੁਲਿਸ, ਪੰਜਾਬ ਸਰਕਾਰ ਇਹੋ ਜਿਹੇ ਕਿਸੇ ਵੀ ਵਤੀਰੇ ਦੇ ਨਾਲ, ਪੰਜਾਬ ਪੁਲਿਸ, ਸਾਡੇ ਡੀਜੀ, ਮਾਨਯੋਗ ਡੀਜੀਪੀ ਸਾਹਿਬ, ਸੀਐਮ ਸਾਹਿਬ, ਇਹੋ ਜਿਹੇ ਜਿਹੜਾ ਗੈਂਗਸਟਰਿਜ਼ਮ ਆ, ਇਹਦੇ ਸਖਤ ਜਿਹੜੀ ਕਾਰਵਾਈ ਹਮੇਸ਼ਾ ਹੁੰਦੀ ਰਹੀ ਆ। ਇਹ ਨਵੇਂ ਨਵੇਂ ਉੱਠਦੇ ਰਹਿੰਦੇ ਆ, ਨਵੇਂ ਨਵੇਂ ਇਹੋ ਜਿਹੇ ਆਪਣੇ ਆਪ 'ਚ ਕਰਤੂਤਾਂ ਕਰਦੇ ਆ ਆਪਣੇ ਆਪ ਦਾ ਨਾਂ ਬਣਾਉਣ ਨੂੰ। ਜਿਨ੍ਹਾਂ ਦੇ ਪੱਲੇ ਕੱਖ ਨਹੀਂ ਹੁੰਦਾ, ਭੁੱਖ ਨੰਗ ਹੁੰਦੀ ਆ, ਉਹ ਇਹੋ ਜਿਹੀਆਂ ਵਾਰਦਾਤਾਂ ਕਰਕੇ ਆਪਣੇ ਆਪ ਨੂੰ ਇੱਕ ਗੈਂਗ ਤੇ ਆਪਣਾ ਕੁਛ ਦੱਸ ਕੇ ਆਮ ਜਿਹੜਾ ਸ਼ਰੀਫ ਸ਼ਹਿਰੀ ਤੇ ਬਿਜ਼ਨਸਮੈਨ ਆ, ਉਹਦੇ ਤੇ ਦਹਿਸ਼ਤ ਪਾ ਕੇ ਉਹਨਾਂ ਤੋਂ ਇਹ ਪੈਸੇ ਇਕੱਠੇ ਕਰ ਲਈ ਜਾਂ ਰੈਂਸਮ ਕੱਲ੍ਹ ਨੂੰ ਇਕੱਠਾ ਕਰ ਲਈ। ਇਹਨਾਂ ਦੀਆਂ ਇਹ ਤਰੀਕੇ ਵਾਰਦਾਤ ਜਿਹੜੇ ਆ ਉਹ ਹੁੰਦੇ ਇਹਨਾਂ ਦੇ। ਅਸੀਂ ਜ਼ਿੰਮੇਵਾਰੀ ਜਿਹੜੀ ਲਈ ਆ, ਉਹ ਸਾਨੂੰ ਉਹ ਪੇਜ ਅਸੀਂ ਵੇਖ ਲਿਆ, ਉਹਦੇ 'ਚ ਦੇਖਾਂਗੇ ਵੀ ਇਹ ਜ਼ਿੰਮੇਵਾਰੀ ਫੇਕ ਲਈ ਗਈ ਆ, ਕਿਤੇ ਸਾਡੀ ਤਫਤੀਸ਼ ਨੂੰ ਗੁੰਮਰਾਹ ਕਰਨ ਲਈ ਤਾਂ ਨਹੀਂ ਲਈ ਗਈ। ਔਰ ਜਿਹੜੀ ਵੀ ਇਹਦੇ ਜਿਹੜੇ ਮੇਨ ਬੰਦੇ ਹੋਣਗੇ, ਉਹਨਾਂ ਤੱਕ ਅਸੀਂ ਬਹੁਤ ਜਲਦੀ ਪਹੁੰਚਾਂਗੇ।